ਹੋਰ ਬਈ ਕੀ ਹਾਲ ਨੇ? ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ ਬਈ? ਉਮੀਦ ਕਰਦਾ ਜਾਨਵਰ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਆਪਾਂ ਇੱਧਰਲੇ ਘਰੇ। ਛਤਰੀ ਆਪਣੀ ਲੱਗੀ ਪਈ ਆ ਬਈ, ਤੇ ਜਾਨਵਰ ਬਿਠਾਏ ਪਏ ਨੇ ਤਾਂ ਚਿਤਰੀ ਬਿਠਾਈ ਪਈ ਆ ਤੇ ਚਿੱਟੀਆਂ ਦਾ Kabootar ਵੱਡਾ ਬਿਠਾਇਆ ਪਿਆ। ਮੈਂ ਜਦੋਂ ਤੜਕੇ ਉੱਠਿਆ 6 ਵਜੇ ਯਾਰ, ਉਦੋਂ ਆਪਣਾ Kabootar ਉੜਿਆ ਫਿਰਦਾ ਸੀ। ਤੇ ਫਿਰ ਮੈਂ ਉੱਠਣ ਸਾਰੀ ਛਤਰੀ ਲਾਤੀ, ਛਤਰੀ ਲਾ ਕੇ ਮੈਂ Kabootar ਭੜਕਾਉਣ ਲੱਗਾ, ਬੈਠਾ ਜਾਂ ਨਹੀਂ ਸਮਾਰ ਕੇ ਹਨਾ, ਇੱਧਰ ਬਹਿ ਗਿਆ, ਕੰਨੀਆਂ ਜਾਂ ਘੱਟ ਨੇ ਯਾਰ। ਉਹ ਆਪਣਾ ਡੱਬਾ ਜਿਹੜਾ ਉਹ। ਤੇ ਹੁਣ ਮੈਂ ਦੁਬਾਰੇ ਆਇਆ ਇੱਧਰ। ਪਹਿਲਾਂ ਮੈਂ ਭੜਕਾ ਭੜਕਾ ਦੇ ਕੇ ਬੈਠਾ ਜਾਂ ਝਾਕਦਾ ਤਾਂ ਹੈਗਾ ਸੀ, ਪਰ ਕੰਨੀਆਂ ਦੋ ਦੋ, ਦੋਨੇ ਪਾਸੇ ਦੋ ਦੋ ਕੰਨੀਆਂ ਘੱਟ ਨੇ, ਤਾਂ ਕਰਕੇ। ਤੇ ਆ ਬੰਨ ਤੇ Kabootar ਆਪਾਂ। ਬਾਕੀ ਹੁਣ ਆਪਣੇ ਜਾਨਵਰ ਅੰਦਰਲੇ ਦੇਖਦੇ ਆ ਵੀ ਕਿਵੇਂ ਨੇ। ਪੱਖਾ ਮੈਂ ਬੰਦ ਕਰ ਗਿਆ ਸੀ ਪਹਿਲਾਂ, ਪੱਖਾ ਹੀ ਲਾਈਏ ਯਾਰ। ਇਹਦੇ ਵੀ ਪੱਖੇ ਦੇ ਸੈੱਲ ਪਾਉਣ ਵਾਲਾ, ਹਵਾ ਘੱਟ ਦਿੰਦਾ, ਰਾਤ ਨੂੰ ਤੰਗ ਹੁੰਦਾ ਉਹ। ਜਾਨਵਰ ਦੇਖੀਏ ਹੁਣ, ਉਹਨੂੰ ਉਡੀਕਣਾ ਪਊਗਾ ਵੀ ਉਹ ਕਦੋਂ ਉੱਡੂਗਾ। ਆ ਚਿੱਟਾ ਜਿਹਾ ਪਤਾ ਨਹੀਂ ਕੀ ਆ ਯਾਰ। ਜਾਨਵਰ ਆਪਣੇ ਫਿੱਟ ਫਾਟ ਬੈਠੇ ਨੇ ਬਈ, ਜਮਾ ਓਕੇ। ਆਹੀ ਜਾਨਵਰ ਨੇ ਆਪਣੇ ਲਵੇ ਤਾਂ, ਬਾਹਲੇ ਨਹੀਂ ਹੈਗੇ ਜਾਨਵਰ ਆਪਣੇ, ਇੰਨੇ ਕੀ ਨੇ। ਓਕੇ ਦੀ ਰਿਪੋਰਟ ਬੈਠੇ ਨੇ ਸਾਰੇ ਆਪਣੇ ਜਾਨਵਰ। ਤੇ ਕਬੂਤਰੀ, ਇਹਦੀ ਕਬੂਤਰੀ ਕਿੱਥੇ? ਚਿੱਟੀਆਂ ਬੈਠੀ ਆ ਅੰਡਿਆਂ ਤੇ ਕਬੂਤਰੀ, ਮੋਦੀ ਆ, ਮੋਦੀ ਵਾਲੀ ਆਪਣੀ, ਮੋਦੀ ਵਾਲੀ। ਤੇ ਬਾਕੀ ਸਾਰੇ ਜਾਣਾ ਆਪਣੇ ਬਚੇ ਆ, ਦੋਨੇ ਅੰਦਰ ਹੈਗੇ ਨੇ ਆਪਣੇ ਡੱਬਾ ਵਿੱਚ। ਹਾਂ, ਦੋਨੇ ਬੱਚੇ ਬੈਠੇ ਨੇ। ਉਹ Kabootar ਉੱਥੇ ਆਂਡਾ ਧਰੇ, ਬਸ ਠੀਕ ਆ, ਉਹ ਉੱਥੇ ਧਰ ਲੈ, ਵਧੀਆ, ਉਹ ਉਧਰ ਹੀ ਹੋ ਜੂ, ਅੱਡ ਹੀ ਹੋ ਜੂ। ਤੇ ਇਹ ਜਾਨਵਰ ਆਪਣੇ ਸਾਰੇ ਓਕੇ ਨੇ ਬਈ। ਤੇ ਹੁਣ ਆਪਾਂ ਤਾਂ ਛੱਤ ਤੇ ਪੌੜੀ ਲਾ ਕੇ ਆ ਡਾਹਣੀਆਂ ਜਾਂ ਵੱਢਾਂ ਹਨਾ ਪਹਿਲਾਂ ਤਾਂ ਮੈਂ, ਇਹ ਬਾਹਲੀਆਂ ਫੈਲੀ ਜਾਂਦੀਆਂ ਨਾ, ਇਹਨਾਂ ਦਾ ਕਰਦਾ ਮੈਂ ਕੰਮ। ਬਾਕੀ ਆਪਣੇ ਜਾਨਵਰ ਫਿਰਦੇ ਨੇ ਬਾਈ, ਫਿਰਦੇ, ਚੈੱਕ ਕਰੋ, ਫਿਰਦੇ ਰਹਿਣ ਦੇ ਨਾ, ਉੱਡ ਲੈਣ ਦੇ ਬਸ। ਬੈਠੇ ਨੇ ਜਿਹੜੇ ਬਾਹਰੇ ਬੈਠੇ ਰਹਿਣ ਦੇ। ਓਕੇ ਦੀ ਰਿਪੋਰਟ ਆ ਜਮਾ। ਤੇ ਬਸ ਕਰਦੇ ਆਪਾਂ ਵੀਡੀਓ ਦੁਬਾਰੇ ਕੰਟੀਨਿਊ ਬਈ। ਆ ਡਾਹਣੇ ਡੂਣੇ ਛਾਂਗਦਾ ਯਾਰ, ਜ਼ਿਆਦੇ ਹੋ ਗਈਆਂ ਦੁਬਾਰੇ, ਇਹਨਾਂ ਦਾ ਕਰ ਦਈਏ ਕੰਮ।
ਬਾਈ ਉੜਿਆ ਆ ਆਪਣਾ ਡੱਬਾ, ਆ ਫਿਰਦਾ, ਆ ਫਿਰਦਾ, ਚੈੱਕ ਕਰ ਸਕਦੇ ਤੁਸੀਂ ਡੱਬਾ ਆਪਣਾ, ਆ ਫਿਰਦਾ। ਦੇਖਦੇ ਜੇ ਬਹਿੰਦਾ ਯਾਰ, ਕੰਨੀਆਂ ਘੱਟ ਨੇ ਇਹਦੇ, ਇੱਕ ਤਾਂ ਤਾਂ ਨਹੀਂ ਬਹਿੰਦਾ ਇਹ। ਫਿਰਦਾ ਤਾਂ ਉਰੀ ਹੈ, ਬਾਕੀ ਬੈਠੇ ਤੋਂ ਜਾਣੀ ਹੈ ਬਈ ਕੀ ਬਣਦਾ। ਤੇ ਕਰਦੇ ਆ ਵੀਡੀਓ ਕੰਟੀਨਿਊ, ਜੇ ਬਹਿੰਦਾ, ਜੇ ਨਹੀਂ ਬਹਿੰਦਾ ਤਾਂ ਵੀ ਕਰਾਂਗੇ ਹਨਾ। ਬਾਕੀ ਹੁਣ ਦਾਣੇ ਦੂਣੇ ਵੀ ਪਾਉਣੇ ਨੇ ਆਪਣੇ ਜਾਨਵਰਾਂ ਨੂੰ, ਉਹ ਵੀ ਕਰਦੇ ਆ ਸੈੱਟ ਕੰਮ। ਦੇਖ ਲੈ ਡੱਬਾ ਜਿਹਾ ਲਾ ਕੇ ਜੇ ਬਹਿੰਦਾ ਯਾਰ। ਕਰਦਾ ਮੈਂ ਵੀਡੀਓ ਕੰਟੀਨਿਊ ਬਈ, ਤੁਹਾਨੂੰ ਦਿਖਾਉਣਾ ਜੇ ਬਹਿੰਦਾ ਡੱਬਾ ਆਪਣਾ। ਆਹ ਆਉਂਦਾ ਹੈਗਾ, ਉੱਚਾ ਹੋ ਗਿਆ ਫੇਰ ਪੱਟੂ। ਬਾਬਿਓ, ਡੱਬਾ ਤਾਂ ਬਈ ਉਤਰਿਆ ਨਹੀਂ, ਇੱਕ ਹੋਰ ਹੋ ਗਿਆ ਨੁਕਸਾਨ ਯਾਰ। ਕਬੂਤਰੀ ਨਿਕਲ ਗਈ ਖੁੱਡੇ ਚੋਂ ਬਈ। ਇਹਨਾਂ ਨੂੰ ਖਾਣ ਦੇ ਦਾਣੇ ਤੇ ਕਬੂਤਰੀ ਨਿਕਲ ਗਈ ਯਾਰ ਖੁੱਡੇ ਚੋਂ। ਜਿਹੜੇ ਉਹ ਬੱਚੇ ਆ ਇੰਡੀਆ ਤੋਂ ਨਹੀਂ ਲੱਗੀ ਹੋਈ ਸੀ, ਬੱਚੇ ਕੱਢ ਰੱਖੀ ਸੀ ਜਿਹੜੀ ਕਬੂਤਰੀ, ਉਹ ਬਈ ਉਹਦਾ ਆਪਣੀ ਲੱਗੀ ਲੁੱਗੀ ਵੀ ਨਹੀਂ ਹੋਈ ਯਾਰ। ਉਹ ਤਾਂ ਹੁਣ ਨਾਮੁਮਕਿਨ ਹੀ ਆ ਆਉਣਾ ਉਹਨੇ ਤਾਂ। ਤੇ ਇੱਕ ਆਹ Kabootar ਪਤਾ ਨਹੀਂ ਯਾਰ ਕਿਹਦਾ ਫਿਰਦਾ ਇਹ। ਆਹ ਬਹਿ ਗਿਆ ਹੈਪੀ ਵਾਲੀ ਛਤਰੀ ਤੇ। ਤੇ ਚੱਲ ਮੈਂ ਦੇਖਦਾ ਬਾਈ, ਕਰਦਾ ਵੀਡੀਓ ਕੰਟੀਨਿਊ ਦੁਬਾਰੇ, ਬਣੇ ਰਹੋ ਵੀਡੀਓ ਦੇ ਵਿੱਚ। ਲਓ ਜੀ ਬਾਈ, ਦਾਣੇ ਦੂਣੇ ਨੂੰ ਪਾ ਤੇ, ਤੇ ਦਾਣੇ ਦੂਣੇ ਨੇ ਖਾ ਵੀ ਲਏ, ਪਾਣੀ ਪੂਣੀ ਦਾ ਕੰਮ ਓਕੇ ਕਰਤਾ ਇਹਨਾਂ ਦਾ ਆਪਾਂ। ਹਾਂਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਆਪਣਾ ਡੱਬਾ ਹਜੇ ਤਾਂ ਫਿਰਦਾ ਯਾਰ, ਉੜਿਆ ਪਿੰਡ 'ਚ ਬਹਿ ਗਿਆ ਸੀ, ਫੇਰ ਉੜ ਗਿਆ। ਤੇ ਬਾਕੀ ਹਜੇ ਆਪਣੇ ਜਾਨਵਰ ਦੂਜੇ, ਇੱਕ ਕਬੂਤਰੀ ਲੰਘ ਨਿਕਲ ਗਈ ਸੀ, ਉਹ ਵੀ ਜਿਹਦੇ ਹੈਗੀ ਸੀ, ਜਿਹਦੀ ਗਿੱਝੀ ਹੋਈ ਸੀ, ਉਹ ਉੱਤੇ ਬਹਿ ਗਈ ਜਾ ਕੇ, ਹਜੇ ਉਹ ਨਹੀਂ ਆਈ। ਤੇ ਬਾਕੀ ਬਈ ਆਪਾਂ Kabootar ਨੂੰ ਰੋੜੀਆਂ ਪਾਤੀਆਂ ਸੀ, ਕਰੋ ਚੈੱਕ ਤੁਸੀਂ, ਖਾ ਲੈਣਗੇ ਆਪ ਹੀ ਜੇ ਇਹਨਾਂ ਨੇ ਖਾਣੀਆਂ ਹੋਈਆਂ ਰੋੜੀਆਂ। ਤੇ ਆਹੀ ਸਿਸਟਮ ਹੈ। ਤੇ Kabootar ਆਪਣਾ ਇੱਕ ਆਹ ਚਿੱਟੀਆਂ ਦਾ ਉਡਾਤਾ ਤੀ ਆਪਾਂ, ਫਿਰਦਾ ਉੜਿਆ। ਉਹ ਯਾਰ ਬਹਿ ਜੂਗਾ, ਇਹਦਾ ਤਾਂ ਕੋਈ ਐਡਾ ਮੈਟਰ ਨਹੀਂ। ਆਹ ਗਿੱਝੇ ਹੀ ਹੋਇਆ ਆਪਣੇ। ਮੇਨ ਮਤਲਬ ਦਾ Kabootar ਦਾ ਯਾਰ ਉਹ ਫਿਰਦਾ ਆਪਣਾ, ਆਹ ਫਿਰਦਾ। ਆਹ ਕਰੋ ਜੀ ਚੈੱਕ ਆਪਣਾ ਡੱਬਾ। ਅਸਲ ਮੇਨ ਤਾਂ ਇਹਦਾ Kabootar ਦਾ ਆਪਾਂ ਨੂੰ ਚੱਕਰ। ਇਹ ਦੇਖਦੇ ਹਾਂ ਕੀ ਕਹਿੰਦਾ। ਜੇ ਬਹਿੰਦਾ ਤਾਂ ਕਰ ਦਿਖਾਉਣਾ ਤੁਹਾਨੂੰ ਬਾਈ। ਹਜੇ ਦਾਣੇ ਦੂਣੇ ਪਾਵਾਂਗੇ, ਉਹ ਵੀ ਕਰਦੇ ਆ ਵੀਡੀਓ ਕੰਟੀਨਿਊ ਹੁਣ ਕਰਦੇ ਆ ਵੀਡੀਓ ਫਿੱਟ। ਇਹ ਬਹਿ ਜਾਣ ਦੇ ਆਪਣੇ ਜਾਨਵਰ। ਹਾਂਜੀ ਬਾਈ, Kabootar ਤਾਂ ਯਾਰ ਆਪਣੇ ਦੋਨੇ ਨਹੀਂ ਆਏ ਹੈਗੇ।
ਤੇ Kabootar ਆਪਣੇ ਦੋਨੀ ਨਹੀਂ ਆਏ ਯਾਰ। ਤੇ ਬਸ ਇਹਨਾਂ ਨੂੰ ਦਾਣੇ ਦੂਣੇ ਪਾ ਦਈਏ ਬਈ ਹੁਣ ਤਾਂ ਹਨਾ। ਕੋਈ ਦੇਖੋ ਕੀ ਬਣਦਾ। ਬੱਚੇ ਬੜੇ ਛੋਟੇ ਨੇ ਯਾਰ ਕਬੂਤਰੀ ਦੇ, ਸੈੱਟ ਨਹੀਂ ਆਉਣਾ ਕੰਮ ਐ ਤਾਂ। ਜਿੱਥੇ ਬੈਠੀ ਦੀ ਕਬੂਤਰੀ ਯਾਰ, ਉੱਥੇ ਅਸੀਂ ਦੇਖ ਕੇ ਆਏ, ਮੇਰੇ ਨਾਲ ਮੁੰਡਾ ਹੈਪੀ ਸੀ ਹਨਾ। ਤੇ ਕਬੂਤਰੀ ਨਹੀਂ ਹੈਗੀ ਸਾਡੀ ਹੁਣ, ਕੋਈ ਵੀ ਨਹੀਂ ਹੈਗਾ ਸੱਚ ਸਾਡੀ ਤਾਂ ਕੀ, ਕੋਈ ਵੀ ਨਹੀਂ ਹੈਗੀ ਉੱਥੇ। ਜਦੋਂ ਮੈਂ ਡਿਊਟੀ ਤੋਂ ਆ ਰਿਹਾ ਸੀ ਉਦੋਂ Kabootar ਉੱਥੇ ਹੈਗਾ ਸੀ ਯਾਰ। ਪਾਣੀ ਪੂਣੀ ਪਾ ਦਈਏ ਇਹਨਾਂ ਨੂੰ। ਤੇ ਖਾਣ ਦੇ ਬਾਈ ਦਾਣੇ ਹਨਾ। ਕੋਈ ਸਿਸਟਮ ਦਾ ਯਾਰ ਪਤਾ ਨਹੀਂ ਲੱਗ ਰਿਹਾ ਕੀ ਸਿਸਟਮ ਹੋ ਗਿਆ। ਨਾ ਤਾਂ ਕਬੂਤਰ ਹੀ ਮਿਲ ਰਿਹਾ, ਨਾ ਕਬੂਤਰੀ, ਕਬੂਤਰੀ ਗਾਇਬ ਹੀ ਹੋ ਗਈ ਵੀ, ਪਤਾ ਹੀ ਨਹੀਂ ਲੱਗਿਆ ਕਿੱਧਰ ਭੱਗ ਗਈ ਕਬੂਤਰੀ ਦਾ ਯਾਰ। ਤੇ ਦਾਣੇ ਬਸ ਇਹਨਾਂ ਨੂੰ ਪਾਤੇ ਬਈ ਆਪਾਂ, ਓਕੇ ਦੀ ਰਿਪੋਰਟ ਕਰਤੀ। ਚਲੋ ਬਈ, ਜਿੰਨਾ ਕੁ ਬਣਿਆ ਬਲੌਗ ਯਾਰ, ਬਸ ਇੰਨਾ ਕੁ ਆ। ਹੁਣ ਤਾਂ ਕਬੂਤਰਾਂ ਦਾ ਬੱਤ ਜਿਹੀ ਹਿੱਲ ਰਹੀ ਆ। ਹਾਂ, Kabootar ਭੱਜੀ ਜਾਂਦੇ ਨੇ, ਆਉਂਦਾ ਕੋਈ ਹੈ ਨਹੀਂ, ਭੱਜੀ ਵੱਧ ਜਾਂਦੇ ਨੇ Kabootar ਆਪਣੇ। ਬਸ ਠੀਕ ਆ ਬਈ, ਕੱਲ੍ਹ ਨੂੰ ਕਰਦੇ ਆ ਵੀਡੀਓ ਸਟਾਰਟ। ਬਸ ਆ ਐਂਡ ਹੀ ਆ ਬਲੌਗ ਦਾ ਆਪਣੇ ਦਾ। ਵੀਡੀਓ ਵਧੀਆ ਲੱਗੀ ਲਾਈਕ ਕਰੋ, ਕਮੈਂਟ ਕਰੋ ਯਾਰ, ਸ਼ੇਅਰ ਕਰੋ, ਸਪੋਰਟ ਕਰੋ। ਠੀਕ ਆ ਬਾਈ, ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।